ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। Good morning Pooja.
Good morning guys.
ਹੋਰ ਗਾਇਜ਼ ਕਿਵੇਂ ਹੋ? I hope so ਸਾਰੇ ਵਧੀਆ ਹੋਵੋਗੇ। ਹਾਂਜੀ, ਠੰਡ ਬਹੁਤ ਜ਼ਿਆਦਾ ਹੋ ਗਈ ਆ, ਜਿਵੇਂ ਕਿ ਤੁਹਾਨੂੰ ਪਤਾ ਦੋ ਤਿੰਨ ਦਿਨ ਤੋਂ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਆ। ਸੋ ਆਪਾਂ ਨਵੇਂ ਬਲੌਗ ਦੀ ਸਟਾਰਟਿੰਗ ਕਰ ਲਈ ਆ ਤੇ ਅੱਜ ਹੈਗਾ ਦਿਨ ਆਪਣਾ ਸ਼ਨੀਵਾਰ, ਨਾ ਸੌਰੀ ਐਤਵਾਰ ਦਾ, ਇੱਕ ਦਿਨ ਪਿੱਛੇ ਚੱਲ ਰਹੀ ਆ ਮੈਂ। ਦਿਨ ਹੈਗਾ ਜੀ ਆਪਣਾ ਐਤਵਾਰ ਦਾ ਤੇ ਇੱਥੇ ਟਾਈਮ ਹੋ ਰਹੇ ਨੇ ਸਾਢੇ ਨੌ ਦਾ। ਬਸ ਆਪਾਂ ਲੱਗ ਗਏ ਸੀ ਅੱਜ ਘਰ ਦੇ ਕੰਮਾਂ ਦੇ ਵਿੱਚ ਤੇ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਅੱਜ ਆਪਣੀ ਸਰਦੀਆਂ ਦੀ ਰੂਟੀਨ ਦਿਖਾ ਦਿੰਦੇ ਹਾਂ। ਅੱਜ ਆਪਾਂ ਥੋੜ੍ਹਾ ਜਿਹਾ ਅਲੱਗ ਬਲੌਗ ਕਰਦੇ ਹਾਂ। ਤੇ ਬਸ ਤੇ ਬਾਹਰ ਬੱਦਲ ਹਜੇ ਵੀ ਹੋਇਆ ਹੋਇਆ, ਧੁੰਦ ਵੀ ਆ ਬਾਹਰ, ਮੌਸਮ ਦੇਖੋ ਬਹੁਤ ਜ਼ਿਆਦਾ ਖਰਾਬ ਆ। ਤੇ ਪੂਜਾ ਲੱਗੀ ਸੀ ਬੈੱਡ ਸਾਫ਼ ਕਰਨ, ਕਿਉਂਕਿ ਡੇਲੀ ਕੱਪੜੇ ਹੁਣ ਆਪਾਂ ਸਰਦੀਆਂ ਲਈ ਕੱਢਦੇ ਹਾਂ ਤੇ ਮੌਸਮ ਵੀ ਖਰਾਬ ਚੱਲਦਾ ਤੇ ਕੱਪੜੇ ਧੋਣ ਦਾ ਵੀ ਟਾਈਮ ਨਹੀਂ ਲੱਗ ਰਿਹਾ ਹੈਗਾ। ਸਗੋਂ ਅੱਜ ਅਸੀਂ ਮਸ਼ੀਨ ਲਾਉਣੀ ਸੀ, ਕੱਪੜੇ ਸਾਡੇ ਬਹੁਤ ਜ਼ਿਆਦਾ ਹੋ ਗਏ ਨੇ ਤੇ ਅਸੀਂ ਧੋ ਨਹੀਂ ਸਕ ਰਹੇ ਹੈਗੇ ਕੱਪੜੇ, ਕਿਉਂਕਿ ਫਿਰ ਸੁੱਕਣੇ ਨਹੀਂ ਹੈਗੇ, ਸਮੈਲ ਪੈ ਜਾਂਦੀ ਹੈ ਕੱਪੜਿਆਂ ਦੇ ਵਿੱਚ, ਪ੍ਰੋਪਰ ਨਹੀਂ ਸੁੱਕਦੇ ਹੈਗੇ, ਧੁੱਪ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਸ ਫਿਰ ਮੈਂ ਪੂਜਾ ਨੇ ਕਿਹਾ ਚੱਲ ਤੂੰ ਜਿਹੜੇ ਕੱਪੜੇ ਹੈਗੇ ਨੇ ਬੈੱਡ ਵਗੈਰਾ ਹਨਾ ਆਪਾਂ ਸਾਫ਼ ਕਰ ਲੈਂਦੇ ਹਾਂ। ਤੇ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਬਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਚਲੋ ਜੀ, ਬਲੌਗ ਦੇ ਨਾਲ ਬਣੇ ਰਹੋ, ਇੰਜੋਏ ਕਰੋ। ਫੈਮਿਲੀ ਲੋ ਜੀ, ਮੈਂ ਨਹਾ ਧੋ ਲਈ ਸੀਗੀ ਤੇ ਪੂਜਾ ਲਗਾ ਰਹੀ ਸੀਗੀ ਝਾੜੂ। ਤੇ ਮੌਸਮ ਕੀ ਬੋਲੀ ਜਾ ਰਹੀ ਹੁਣ ਠੰਡ ਕਰਕੇ, ਤੇ ਮੌਸਮ ਆ ਜਿਹੜਾ ਹਜੇ ਵੀ ਖਰਾਬ ਹੀ ਆ, ਦੇਖੋ ਬਾਹਰ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਮੌਸਮ। ਤੇ ਬਸ ਪੂਜਾ ਲਾ ਰਹੀ ਸੀਗੀ ਝਾੜੂ, ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਸੈਟਿੰਗ ਵਗੈਰਾ ਕਰਨੀ ਆ ਉਹ ਕਰਾਂਗੇ। ਤੇ ਮੈਂ ਕਿਹਾ ਪਤਾ ਕੀ ਹੁੰਦਾ, ਜਦੋਂ ਆਪਾਂ ਸਵੇਰੇ ਟਾਈਮ ਨਾਲ ਨਹਾ ਲੈਂਦੇ ਹਾਂ ਤਾਂ ਸਾਰੇ ਕੰਮ ਆਪਣੇ ਸਹੀ ਰਹਿੰਦੇ ਨੇ। ਆਪਾਂ ਸਵੇਰੇ ਨਹੀਂ ਨਹਾਉਂਦੇ ਹੈਗੇ ਨਾ, ਫਿਰ ਦਲਿੱਦਰ ਜਿਹਾ ਪਿਆ ਰਹਿੰਦਾ, ਮਤਲਬ ਫਿਰ ਐਵੇਂ ਹੋਈ ਜਾਂਦਾ ਵੀ ਹਾਂ ਯਾਰ ਕੁਛ ਅਧੂਰਾ ਕੁਛ ਅਧੂਰਾ। ਤੇ ਵੈਸੇ ਵੀ ਹੁਣ ਗੀਜ਼ਰ ਲੱਗਿਆ ਹੋਇਆ, ਨਹਾਉਣਾ ਬਹੁਤ ਈਜ਼ੀ ਆ। ਵੈਸੇ ਮੈਂ ਗਰਮ ਪਾਣੀ ਨਾਲ ਪਹਿਲਾਂ ਨਹਾਉਂਦੀ ਨਹੀਂ ਸੀਗੀ, ਫਿਰ ਹੁਣ ਜਦੋਂ ਗੀਜ਼ਰ ਲੱਗ ਹੀ ਗਿਆ ਮੈਂ ਕਿਹਾ ਚਲੋ ਕਿਉਂ ਨਾ ਗਰਮ ਪਾਣੀ ਨਾਲ ਆਪਾਂ ਨਹਾ ਹੀ ਲਈਏ। ਬਸ ਇੱਥੇ ਆਪਣਾ ਝਾੜੂ ਲੱਗ ਗਿਆ। ਵੈਸੇ ਪੋਚਾ ਤਾਂ ਆਪਾਂ ਲਗਾਉਣਾ ਨਹੀਂ ਹੈਗਾ ਅੱਜ, ਪੋਚਾ ਆਪਾਂ ਲਾਉਂਦੇ ਤਾਂ ਨਹੀਂ ਨਾ, ਮੌਸਮ ਖਰਾਬ ਹੀ ਹੈ ਤੇ ਪੋਚਾ ਗਾਇਜ਼ ਆਪਾਂ ਲਾਉਣਾ ਨਹੀਂ ਹੈਗਾ, ਇਸ ਕਰਕੇ ਬਸ ਇਕੱਲਾ ਝਾੜੂ ਹੀ ਆ ਉਹ ਆਪਣਾ ਲੱਗ ਗਿਆ। ਤੇ ਚਲੋ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਅੱਜ ਜੋ ਵੀ ਆਪਾਂ ਕਰਾਂਗੇ ਤੁਹਾਡੇ ਸਾਥ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਤੇ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ। ਚੈਨਲ ਨੂੰ ਕਰ ਲਓ Subscribe ਅਗਰ ਪਹਿਲੀ ਵਾਰੀ ਆਉਂਦੇ ਹੋ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਬਲੌਗਸ ਜਿਹੜੇ ਕਿੱਦਾਂ ਦੇ ਲੱਗਦੇ ਨੇ। ਚਲੋ ਫੈਮਿਲੀ ਬਣੇ ਰਹੋ। ਹਾਂਜੀ ਫੈਮਿਲੀ ਲੋ ਗਾਇਜ਼, ਥੋੜਾ ਮੌਸਮ ਚੇਂਜ ਹੋ ਗਿਆ ਸੀਗਾ ਤੇ ਅਸੀਂ ਲਾ ਲਈ ਮਸ਼ੀਨ, ਕਿਉਂਕਿ ਕੱਪੜੇ ਸਾਡਾ ਇੱਕ ਵੀ ਨਹੀਂ ਹੈਗਾ ਕੱਪੜੇ ਮਤਲਬ ਪਾਉਣ ਨੂੰ। ਜੇ ਆਪਾਂ ਕਹੀਏ ਨਾ ਵੀ ਕੱਪੜੇ ਪਾਉਣ ਨੂੰ ਹੈਗੇ ਨੇ, ਸਾਡੇ ਕੋਲ ਕੋਈ ਕੱਪੜਾ ਨਹੀਂ ਹੈਗਾ, ਤਾਂ ਕਰਕੇ ਮੈਨੂੰ ਆਹ ਸੂਟ ਪਾਉਣਾ ਪਿਆ ਮੋਟਾ। ਸਾਰੇ ਕੱਪੜੇ ਸਾਡੇ ਧੋਣ ਵਾਲੇ ਨੇ। ਵੈਸੇ ਧੁੱਪ ਨਿਕਲ ਆਈ, ਸੂਰਜ ਆ ਗਿਆ, ਤਾਂ ਅਸੀਂ ਲਾਲਚ ਕਰ ਗਏ ਸੀਗਾ ਚੱਲ ਕੱਪੜੇ ਹਨਾ ਧੋ ਹੀ ਦਿੰਦੇ ਆ। ਵੈਸੇ ਕੱਪੜੇ ਇੰਨੇ ਗੰਦੇ ਨਹੀਂ ਸੀਗੇ, ਮਤਲਬ ਇੱਕ ਇੱਕ ਗੇੜੇ ਵਾਲੇ ਕੱਪੜੇ ਸੀਗੇ, ਜਿਵੇਂ ਆਪਾਂ ਹਨਾ ਪਾ ਕੇ ਕੱਢ ਦਿੰਦੇ ਹੁੰਦੇ ਆ। ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੀ ਜਾਂਦੀ ਆ, ਜਿੱਥੇ ਵੀ ਗਾਇਜ਼ ਮੈਨੂੰ ਸ਼ੀਸ਼ਾ ਦਿਖਦਾ ਨਾ ਮੈਂ ਆਪਣੇ ਆਪ ਨੂੰ ਦੇਖਣਾ ਹੀ ਦੇਖਣਾ। ਤੇ ਬਸ ਹੁਣ ਆਪਣੇ ਕੱਪੜੇ ਨੇ ਜਿਹੜੇ ਗੇੜਾ ਆ ਜਾਊਗਾ, ਫਿਰ ਆਪਾਂ ਕੱਪੜੇ ਸੁੱਕਣੇ ਪਾ ਦਾਂਗੇ। ਕੱਪੜੇ ਬਹੁਤ ਜ਼ਿਆਦਾ ਹੋਏ ਨੇ, ਆਓ ਤੁਹਾਨੂੰ ਅੰਦਰ ਦਿਖਾਉਣੀ ਆ ਮੈਂ।
ਦੇਖੋ ਗਾਇਸ, ਇੰਨੇ ਜ਼ਿਆਦਾ ਕੱਪੜੇ ਹੋਏ ਪਏ ਨੇ ਸਾਡੇ, ਸੋ ਇੰਨੇ ਕੱਪੜੇ ਹਲੇ ਅਸੀਂ ਧੋਣੇ ਨੇ, ਇਸ ਕਰਕੇ ਬਾਕੀ ਬਾਅਦ ਦੇਖਦੇ ਹਾਂ, ਸਪਿਨ ਕਰਦੇ ਨੇ ਕੱਪੜੇ ਕੁਛ ਕੁ, ਉਹਨਾਂ ਨੂੰ ਆਪਾਂ ਸੁੱਕਣੇ ਪਾਉਣੇ ਆ ਹੁਣ। ਚਲ ਉਹ ਉਹ ਤਾਂ ਨਹੀਂ ਇਹਨਾਂ ਦਾ
ਸਾਰੇ ਧੋਣ ਵਾਲੇ ਨੇ ਸਾਰੇ ਕੱਪੜੇ ਕੁੱਪੜੇ ਹੋਏ ਵੀ ਆ ਸਾਰੇ ਕਿਤੇ।
ਕੱਪੜੇ ਵਾਲੇ, ਕੱਪੜੇ ਵਾਲੇ। ਠੰਡ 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 ਕਹਿੰਦੀ, ਕਹਿੰਦੇ ਸੀ ਠੰਡ ਨਹੀਂ ਆਉਂਦੀ, ਠੰਡ ਨਹੀਂ ਆਉਂਦੀ, ਲੋ ਆ ਗਈ ਠੰਡ। ਤਾਂ ਤਾਂ ਟੁੱਟੇ ਗਈ ਸਾਡੀ। ਅਸੀਂ ਕਹਿੰਦੇ ਸੀ ਕਿ ਠੰਡ ਨਹੀਂ ਆਉਂਦੀ, ਠੰਡ ਨਹੀਂ ਆਉਂਦੀ, ਦੇਖਦੇ ਕੰਮ ਚੱਪਲਾਂ ਜੁੱਤੀਆਂ ਕਿਵੇਂ ਸੁੱਟ ਰੱਖੀਆਂ ਨੇ। ਲੋ ਫੈਮਿਲੀ, ਆਪਾਂ ਪਾ ਰਹੇ ਹਾਂ ਹੁਣ ਕੱਪੜੇ ਸੁੱਕਣੇ। ਬੱਦਲ ਜਿਹਾ ਹੋ ਰਿਹਾ, ਉਹ ਘੋਲ ਹੋਆ ਜਿਹਾ ਹਨਾ ਪੂਜਾ?
ਹੂੰ ਆ ਰਹੀ ਹੈ, ਜਾ ਰਹੀ ਹੈ ਧੁੱਪ, ਪਰ ਇੰਨੀ ਨਹੀਂ ਹੈਗੀ।
ਬਸ ਲੱਗ ਜੇ ਇਹਨਾਂ ਨੂੰ ਹਵਾ ਯਾਰ, ਨਹੀਂ ਤਾਂ ਸਲਾਬ ਸਲਾਬੇ ਹੀ ਰਹਿੰਦੇ ਨੇ ਗਾਇਸ, ਸਮੈਲ ਬਹੁਤ ਆਉਂਦੀ ਆ ਫਿਰ ਕੱਪੜਿਆਂ 'ਚ। ਸੂਟਾਂ ਦਾ ਕਾਲ ਪੈ ਗਿਆ, ਕੱਪੜਿਆਂ ਦਾ ਕਾਲ ਪੈ ਗਿਆ ਸਾਡੇ ਘਰੇ। ਗਿਰਨਗੇ ਤਾਂ ਨਹੀਂ ਇੱਧਰ ਇਹ?
ਨਾ।
ਠੰਡ 'ਚ ਆਹੀ ਹੁੰਦਾ ਬਸ, ਕੱਪੜੇ ਘਟ ਜਾਂਦੇ ਨੇ। ਪਰ ਕਹਿ ਰਹੇ ਨੇ ਲਵੇ ਆਇਆ, ਪਰ ਕਹਿ ਰਹੇ ਨੇ, ਪ੍ਰੀਤ ਦੱਸ ਰਿਹਾ, ਕਹਿੰਦੇ ਜਨਵਰੀ 'ਚ ਕਹਿੰਦੇ ਬਹੁਤ ਠੰਡ ਪੈਣੀ ਆ, ਛੁੱਟੀਆਂ ਵੀ ਕਹਿੰਦੇ ਵਧਾਉਣਗੇ।
ਹੂੰ
ਪ੍ਰੀਤ ਦੱਸ ਰਿਹਾ ਸੀਗਾ, ਕਹਿੰਦੇ ਬਹੁਤ ਜ਼ਿਆਦਾ, ਜਿਹੜੀ ਆਪਾਂ ਕਹਿ ਰਹੇ ਠੰਡ ਨਹੀਂ ਆਈ, ਠੰਡ ਨਹੀਂ ਆਈ, ਬਹੁਤ ਠੰਡ ਪੈਣੀ ਆ ਕਹਿੰਦੇ।
ਕਹਿੰਦੇ ਇਸ ਵਾਰੀ ਥੋੜੀ ਲੰਬੀ ਚੱਲੇਗੀ ਠੰਡ।
ਹਾਂ, ਕਿਉਂਕਿ ਲੇਟ ਸਟਾਰਟ ਸਟਾਰਟ ਕਹਿ ਰਹੀ ਹਾਂ, ਲੇਟ ਸ਼ੁਰੂ ਹੋਈ ਆ।
ਹੂੰ ਲਾਈਵ ਵੀ ਨਹੀਂ ਆਏ ਤੁਸੀਂ ਹਨਾ?
ਬਸ ਤੁਹਾਨੂੰ ਪਤਾ ਉਹ ਸੀਗਾ,
ਮੈਗੀ ਖਾਈਏ ਅੱਜ।
ਮੇਰਾ ਕੁਛ ਮੂਡ ਨਹੀਂ ਹੈਗਾ ਖਾਣ ਦਾ। ਬਾਕੀ ਗਾਇਸ, ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੇ ਬਲੌਗਸ ਨੇ ਜਿਹੜੇ ਕਿੱਦਾਂ ਦੇ ਲੱਗਦੇ ਨੇ ਹਨਾ। ਤੁਸੀਂ ਮੇਰੇ ਕਿਸ ਤਰ੍ਹਾਂ ਦੇ, ਕਿਸ ਟੌਪਿਕ ਤੇ ਬਲੌਗ ਦੇਖਣਾ ਚਾਹੁੰਦੇ ਹੋ, ਮੈਨੂੰ ਦੱਸਿਆ ਕਰੋ, ਕਿਉਂਕਿ ਮੈਂ ਤਾਂ ਜੋ ਵੀ ਕਰਦੀ ਹਾਂ, ਆਪਣੀ ਲਾਈਫ ਸਟਾਈਲ ਆ ਮੇਰਾ ਜੋ ਵੀ ਹੈ ਨਾ, ਜੋ ਵੀ ਮੈਂ ਡੇਲੀ ਕਰਦੀ ਹਾਂ, ਮੈਂ ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਹਨਾ ਵੀ ਤੁਸੀਂ ਇੱਦਾਂ ਦੇ ਬਲੌਗ ਦੇਖਣਾ ਚਾਹੁੰਦੇ ਹੋ, ਆਪਾਂ ਉਸ ਤਰ੍ਹਾਂ ਦੇ ਬਲੌਗ ਵੀ ਲੈ ਕੇ ਆਵਾਂਗੇ। ਬਾਕੀ ਧੁੱਪ ਦੇਖੋ, ਉੱਧਰ ਦਿਖਾ ਦਿਓ। ਬਸ ਆ ਜਾਏ ਧੁੱਪ ਯਾਰ, ਬਹੁਤ ਠੰਡ ਲੱਗ ਰਹੀ ਆ। ਬਾਕੀ ਪੂਜਾ ਦੀ ਲੁੱਕ ਨਹਾਉਣ ਤੋਂ ਬਾਅਦ।
ਕੋਈ ਡਿਫਰੈਂਟ ਨਹੀਂ।
ਚਲੋ ਚੱਲੀਏ।
ਕਿੱਥੇ?
ਨੀਚੇ।
ਨੀਚੇ ਕੀ ਆ? ਗੇੜਾ ਆ ਰਿਹਾ ਹਲੇ ਤਾਂ, ਧੁੱਪ ਲੱਗ ਰਹੀ ਆ ਥੋੜੀ ਉੱਪਰ।
ਹਵਾ ਲੱਗ ਰਹੀ ਆ, ਪਰ ਸਿਰ ਧੋਤਾ ਨਾ ਮੈਂ, ਗਿੱਲਾ ਆ।
ਹਾਂ, ਚੱਲ ਫਿਰ। ਹਾਂਜੀ ਫੈਮਿਲੀ, ਠੰਡ ਬਹੁਤ ਆ। ਆਪਾਂ ਪੀ ਲਈ ਸੀਗੀ, ਪੀ ਲਈ ਸੀ ਕਹਿ ਰਹੀ ਹਾਂ, ਆਪਾਂ ਪੀ ਰਹੇ ਹਾਂ ਚਾਹ ਦੁਪਹਿਰ ਦੀ ਤੇ ਇੱਥੇ ਵੱਜ ਰਹੇ ਨੇ ਦੋ ਸੰਤਾਲੀ ਹੋ ਚੁੱਕੇ ਨੇ। ਠੀਕ ਆ, ਆਪਾਂ ਪੀ ਰਹੇ ਹਾਂ ਚਾਹ ਤੇ ਪ੍ਰੀ ਟਿਊਸ਼ਨ ਗਿਆ ਹੋਇਆ, ਹਜੇ ਆਇਆ ਨਹੀਂ ਹੈਗਾ। ਪਰਾਂ ਹੋਣਾ ਦੇਖ, ਮੇਰੇ ਵਿੱਚ ਹੀ ਫਸਦੀ ਆ ਇਹ, ਪਤਾ ਨਹੀਂ ਪੂਜਾ ਮੇਰੇ ਕੀ ਚੁੱਭੀ ਜਾ ਰਿਹਾ। ਹਾਂ।
ਇਹੀ ਚੁੱਭ ਰਿਹਾ, ਚੁੱਭ ਰਿਹਾ, ਕਿਵੇਂ ਬੋਲੀ ਆ ਮੈਂ, ਇਹੀ ਚੁੱਭ ਰਿਹਾ।
ਹਮ ਤੇ ਪਹਿਲਾਂ ਧੁੱਪ ਨਿਕਲ ਗਈ ਸੀ, ਹੁਣ ਫੇਰ ਬੱਦਲਵਾਈ ਜੀ ਹੋ ਗਈ ਆ। ਹੁਣ ਤਾਂ ਸਭਾ ਦੇ ਤੁਹਾਨੂੰ ਪਤਾ ਦਿਨ ਚੱਲ ਰਹੇ ਨੇ, ਆਹੀ ਟਾਈਮ ਰਹਿਣਾ, ਇਦਾਂ ਹੀ ਰਹਿਣਾ। ਤੇ ਬਾਕੀ ਨਿਊ ਇਅਰ ਵੀ ਆ ਰਿਹਾ ਹੁਣ, ਕਹਿ ਰਹੇ ਨੇ ਵੀ ਬਹੁਤ ਜ਼ਿਆਦਾ ਠੰਡ ਹੋਣੀ ਅੱਗੇ। ਬਾਕੀ ਚਲੋ ਦੇਖਦੇ ਹਾਂ। ਗਾਇਸ, ਮੇਰੇ ਤੋਂ ਨਾ ਖਾਲੀ ਚਾਹ ਨਹੀਂ ਪੀਤੀ ਜਾਂਦੀ ਹੁੰਦੀ, ਮੈਨੂੰ ਹੁੰਦਾ ਚਾਹ ਦੇ ਨਾਲ ਮੈਂ ਕੁਝ ਖਾਵਾਂ, ਤਾਂ ਹੀ ਪਿੱਛੇ ਰਸ ਰੱਖੇ ਨੇ, ਉਹ ਖਾਲੀ ਚਾਹ ਮੈਂ ਪੀ ਨਹੀਂ ਸਕਦੀ। ਸੋ ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਆਦਤ ਆ ਵੀ ਜਦ ਤੱਕ ਚਾਹ ਨਹੀਂ ਖਤਮ ਹੁੰਦੀ ਆਪਣਾ ਨਾਲ ਖਾਣਾ ਚੱਲਦਾ ਹੀ ਰਹਿੰਦਾ। ਤੈਨੂੰ ਵੀ ਇਦਾਂ ਹੀ ਹੁੰਦਾ ਨਾ?
ਹੂੰ।
ਸਾਨੂੰ ਸਾਰਿਆਂ ਨੂੰ ਹੀ ਆਦਤ ਆ, ਅਸੀਂ ਖਾਲੀ ਚਾਹ ਨਹੀਂ ਪੀ ਸਕਦੇ। ਚਾਹ ਦੇ ਨਾਲ ਕੁਝ ਚਾਹੀਦਾ ਹੁੰਦਾ, ਨਮਕੀਨ, ਬਿਸਕਟ, ਰਸ, ਕੁਝ ਵੀ, ਕੁਝ ਵੀ ਮਤਲਬ। ਚਲੋ ਜੁੜੇ ਰਹੋ, ਬਣੇ ਰਹੋ ਐਂਡ ਪੀ ਲਓ ਚਾਹ ਗਰਮਾ ਗਰਮ।
ਗਾਇਸ, ਆ ਦੇਖ ਲਓ, ਪੈਟਰੋਲ ਦਾ ਕਲਰ ਚੇਂਜ ਹੋ ਗਿਆ। ਯੈਲੋ ਤੋਂ ਸਿੱਧਾ ਰੈੱਡ ਤੇ ਆ ਗਿਆ। ਸਟ੍ਰਿੰਗ ਦਾ ਕਲਰ ਬਣਾਤਾ ਇਹਨਾਂ ਨੇ। ਲੋ ਤੁਹਾਡਾ ਪੈਟਰੋਲ ਲਾ ਇਹ ਜੋ ਲੱਗ ਰਿਹਾ ਨਾ, ਫਰੋਡ ਦਾ ਕਲਰ ਮਿਕਸ ਕਰਕੇ
ਜੇ ਕੋਈ ਪੀ ਗਿਆ ਗਲਤੀ ਪਾ ਲੈ ਇਹਨੂੰ ਹੁਣ ਇਹਦੇ ਚ। ਉਹ ਲੱਗ ਰਹੀ ਹੈ ਸਟ੍ਰਿੰਗ ਹਨਾ,
ਸਟ੍ਰਿੰਗ ਲੱਗ ਰਹੀ ਆ।
ਹੂੰ।
ਪਾ ਇਹਨੂੰ ਫਿਰ ਪਾਇਆ ਇਹਦੇ ਚ।
ਹਾਂ, ਪੀ ਲੈ, ਪੀ ਲੈ, ਮੈਂ ਪੀ ਲੈ ਮੈਂ।
ਚੱਜ ਦੇ ਕੰਮ ਤਾਂ ਹੈ ਨਹੀਂ ਤੁਹਾਡੇ ਕੋਲ,
ਗਾਇਸ, ਪੈਟਰੋਲ ਪੀਣ ਲੱਗਿਆ ਮੈਂ, ਬਾਕੀ
ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਨਾ ਕਰ ਰਹੇ ਤਾਂ ਕਰਕੇ।
ਪੀ ਲੈ।
ਉਹ ਕਲਰ ਹੋ ਜਾਏਗਾ ਉਹਦਾ।
ਸਕੂਟਰੀ ਨੂੰ ਵੀ ਆਣਾ।
ਇਹਨੂੰ ਬੁਲਾ ਰਹੇ ਹੁਣ ਤਾਂ।
ਇਹ ਸਟ੍ਰਿੰਗ ਪੀ ਰਹੀ ਹੈ। ਇਹ ਕਾਲਾ ਹੋ ਗਿਆ।
ਹਾਏ ਹਾਏ, ਮੈਂ ਮੈਂ ਸਲੋ ਸਲੋ ਪਾਣੀ ਨਿਕਲ ਜਾਂਦਾ।
ਦੀਦੀ, ਐਵੇਂ ਕਰਨਾ ਹੁੰਦਾ ਹੈ।
ਹਾਏ, ਕਿੰਨਾ ਸਾਰਾ।
ਹਾਂ, ਉਵੇਂ ਜ਼ਿਆਦਾ ਡੁੱਲਦਾ ਹਜੇ, ਐਵੇਂ ਤਾਂ ਚਲ ਕੋਈ ਨਹੀਂ।
ਉਹ ਫਿਰ ਮੈਂ ਪਿਆ ਨਹੀਂ, ਧਿਆਨ ਨਹੀਂ ਸੀਗਾ ਇੱਧਰ ਮੇਰਾ।
ਬਸ ਵਿੱਚ ਧਰ ਦੇਣਾ
ਲੋੜ ਪੈ ਜਾਂਦੀ ਹੈ ਵਿੱਚ ਰੱਖਣ ਦੀ।
ਮੰਮਾ, ਇਹਦੀ ਖੁਸ਼ਬੂ ਤਾਂ ਆਉਂਦੀ ਹੈ, ਬਸ ਕਲਰ ਚੇਂਜ ਹੋ ਗਿਆ ਨਾ।
ਇਹਨੂੰ ਮੈਂ ਪੁੱਛਿਆ ਵੀ ਸੀ ਬੋਤਲ ਹੈਗੀ ਆ, ਬੋਤਲ ਹੀ ਨਹੀਂ ਮਿਲੀ ਮੈਨੂੰ ਤਾਂ ਰਸਤੇ 'ਚ, ਸਾਰੇ ਰਸਤੇ 'ਚ।
ਆਸਮਾਂ ਮੈਂ ਜੈਸੇ, ਮੈਂ ਗਾਣਾ ਲੱਗੀ ਗਾਣ ਬਲੌਗ।
ਕਾਪੀਰਾਈਟ ਲਿਆਏਂਗੀ ਸਾਡੇ ਚੈਨਲ ਤੇ, ਮੇਰੇ ਚੈਨਲ ਤੇ। ਚਲੋ, ਲਾਈਟ ਭੱਜੀ ਹੋਈ ਹੈ ਗਾਇਸ ਸਾਡੇ। ਹਾਂ, ਆ ਤਾਂ ਗਈ ਲਾਈਟ।
ਗਾਇਸ, ਲਾਈਟ ਭੱਜ ਗਈ ਹੈ ਤੇ ਆ ਗਈ ਹੈ ਲਾਈਟ।
ਘੱਟ ਆ, ਡਿੰਮਾ
ਟਿੰਬਾ ਲਾਈਟ।
ਰਹਿਣ ਦੋ, ਡਿੰਮਾ।
ਉੱਪਰ ਕੌਣ ਫਿਰ?
ਚੰਗੀ ਭਲੀ ਸੋਰੀ ਸੀ, ਆ ਮੁੰਡੇ ਨੇ ਮੈਨੂੰ ਠਾਲਤਾ ਆ ਕੇ, ਬਾਂਹ ਤੋਂ ਖਿੱਚ ਕੇ ਸਿੱਧਾ ਬੈੱਡ ਤੋਂ ਖੜੀ ਕਰਤਾ।
ਚਲੋ ਗਾਇਸ, ਠੀਕ ਹੈ, ਮਿਲਦੇ ਆ ਫਿਰ।
ਗਾਇਸ, ਮੈंने ਉਸਕੋ ਥੋੜਾ ਬਦਲਾ ਲੈਣਾ, ਬਦਲਾ ਜੱਟੀ ਦਾ। ਤੁਹਾਨੂੰ ਦੇਖਿਆ ਹੀ ਹੋਣਾ। ਹੁਣ ਆਣ ਤੋਂ ਖੜ ਜਾ। ਦੀਦੀ ਨੇ ਉਹਨੂੰ ਮਾੜਾ ਜਿਹਾ ਕੀ ਕਿਹਾ ਤੇ ਵੀ ਤੂੰ ਸੋਹਣਾ ਹੁੰਦਾ ਜਾ ਰਿਹਾ, ਤਾਂ ਸ਼ੀਸ਼ਾ ਦੇਖਣ ਚਲਾ ਗਿਆ ਫੁਕਰਾ। ਆ ਮੁੰਡਾ, ਜਲਦੀ।
ਆ ਗਿਆ ਕੁੜੀਏ।
ਇਹ ਮੁੰਡੇ ਗਲੀ ਦੇ ਗੁੰਡੇ।
ਇਹ ਕੁੜੀਆਂ ਨਸ਼ੇ ਦੀਆਂ ਪੁੜੀਆਂ।
ਸੱਚ ਤੇਰੇ ਹੈਂਕੀ ਧੋਤਾ ਸੀਗਾ ਨਾ?
ਹੈ
ਹਾਂ, ਮੈਂ ਧੋਤਾ ਆ। ਉਧਰ ਕੀ
ਹੈਕੀ ਤੋਂ ਦਾ ਗਾਇਸ ਮੇਰਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਆਏ ਹਾਏ
ਗਾਇਸ, ਮੈਂ ਕਿਹਾ ਸੀ ਮੈਂ ਬਦਲਾ ਲੈਣਾ ਤਾਂ ਮੈਂ ਮੈਂ ਕਿਹਾ ਵੀਡੀਓ 'ਚ ਹੀ ਲਊਂਗੀ।
ਗਾਇਸ, ਜੇ ਮੈਂ ਬਦਲਾ ਲੈਣ ਲੱਗ ਗਿਆ ਨਾ, ਤੁਸੀਂ ਬਹੁਤ ਹੱਸੋਗੇ।
ਕੋਈ ਨਹੀਂ, ਉਹਨਾਂ ਨੂੰ ਪਤਾ ਪੂਜਾ ਫਨੀ ਆ। ਤੇ ਮੈਂ ਰੁਮਾਲ ਲੈ ਕੇ ਆਈ ਫਿਰ। ਇਹ ਸੀ ਗਾਇਸ ਗਾਗੀ ਦਾ ਰੁਮਾਲ। ਗਾਗੀ, ਗਾਗੀ ਬੇਟਾ,
ਹਾਂ, ਇੱਧਰ ਨਾ, ਇੱਧਰ ਆ ਗਈ। Thank you ਬੋਲ ਦੇਣਾ ਤੁਹਾਨੂੰ।
ਕੀ ਬੋਤਲ ਜੀ, ਕੀ ਕਰੀ ਜਾਂਦੀ ਆ ਤੂੰ?
this is for you.
Thank you,
ਕਿੰਨਾ ਘਟੀਆ ਇਹ ਮੁੰਡਾ ਗਾਇਸ। ਇੱਕ ਮੈंने ਰੁਮਾਲ ਧੋਤਾ।
thank you guys,
ਚਲੋ ਠੀਕ ਹੈ, bye.
bye guys, love you ਸਾਰਿਆਂ ਨੂੰ। ਚੈਨਲ ਨੂੰ Subscribe ਕਰ ਲਓ।
ਹਾਂਜੀ ਫੈਮਿਲੀ, ਸ਼ਾਮ ਦਾ ਟਾਈਮ ਸੀਗਾ, ਹੁਣ ਆਪਾਂ ਲੱਗੇ ਹਾਂ ਡਿਨਰ ਦੀ ਤਿਆਰੀ ਕਰਨ। ਪ੍ਰੀਤ ਸਟੱਡੀ ਕਰ ਰਿਹਾ ਤੇ ਮੈਂ ਥੋੜਾ ਰੈਸਟ ਕਰ ਲਈ ਸੀ, ਇਸ ਕਰਕੇ ਮੈਂ ਸੋ ਗਈ ਸੀਗੀ।
ਮੇਰੀ ਜ਼ਿੰਦਗੀ ਦੀਆਂ ਛੁੱਟੀਆਂ ਨਰਕ ਬਣੀਆਂ ਪਈਆਂ ਨੇ ਸਾਰਾ ਹਫਤਾ।
ਤੇ ਆਪਾਂ ਚੱਲਦੇ ਹਾਂ ਹੁਣ ਕਿਚਨ ਦੇ ਵਿੱਚ, ਆਪਾਂ ਲੱਗੇ ਹਾਂ ਚੌਲ ਬਣਾਉਣ। ਕਾਫੀ ਦਿਨਾਂ ਬਾਅਦ ਅੱਜ ਆਪਾਂ ਨਮਕੀਨ ਚਾਵਲ ਬਣਾ ਰਹੇ ਹਾਂ। ਸੋ ਆਓ ਚੱਲਦੇ ਹਾਂ ਤੁਹਾਨੂੰ ਕਿਚਨ ਦੇ ਵਿੱਚ ਲੈ ਕੇ,
ਮੇਰੇ ਪੂਰੇ ਦਸ ਦਿਨ ਗਾਇਸ ਛੁੱਟੀਆਂ ਦੇ ਕੰਮ ਕਰਦੇ ਦੀ ਲੰਘ ਗਏ ਔਰ ਇੰਨਾ ਜ਼ਿਆਦਾ ਕੰਮ ਹੈ, ਹਲੇ ਵੀ ਖਤਮ ਨਹੀਂ। ਅੱਜ ਸਵੇਰ ਦੇ ਅੱਜ ਸਵੇਰ ਦੇ ਛੇ ਵੱਜ ਜਾਣਗੇ, ਪਰ ਮੈਂ ਕੰਮ ਕਰਨ ਤੋਂ ਨਹੀਂ ਹਟਣਾ।
ਚਲ
ਇਹ ਟਾਰਗੇਟ ਆ ਮੇਰੇ ਕੰਮ ਦਾ।
ਕਿਚਨ 'ਚ ਲੈ ਕੇ ਚੱਲੋ, ਕਿਚਨ ਦੇ ਵਿੱਚ।
ਕੀ ਕਰਤਾ ਤੇਰੇ? ਇਹ ਕੁੜੀਏ ਖੜੀ ਫੋਨ, ਗੁੱਸਾ ਹੋ ਗਈ ਮੇਰੇ ਕੋਲ ਕਰੀ ਯਾਰ। ਕੀ ਹੋ ਗਿਆ
ਹੋ ਗਿਆ ਜੋ ਤੈਨੂੰ ਹੋਇਆ।
ਇਹ ਨਮਕੀਨ ਚੌਲ ਬਣਾਉਣ, ਮੰਮੀ ਰੈਸਟ ਕਰ ਰਹੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ, ਮੰਮੀ ਨਾਲ ਮਿਲਵਾਉਂਦੇ ਹਾਂ। ਮੰਮੀ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਮਰੀਜ਼ ਹਾਂ ਜੀ।
ਬਾਕੀ ਮੰਮੀ ਮਰੀਜ਼ ਬੰਦਾ, ਦਵਾਈਆਂ ਉੱਤੇ ਹੀ ਧਰ ਰੱਖੇ ਨੇ। ਬਾਕੀ ਸ਼ੂਟ ਆਪਣਾ ਸਨੀ ਕਰ ਰਿਹਾ, ਕਮਾ ਕੇ ਕਰੋ।
ਗਾਇਸ? ਮੰਮੀ ਮਤਲਬ ਮਰੀਜ਼ ਨਹੀਂ ਹੈ, ਤੁਹਾਨੂੰ ਪਤਾ ਯਾਰ। ਮੰਮੀ ਬਾਰੇ ਪਤਾ ਨਾ ਤੁਹਾਨੂੰ? ਮੰਮੀ ਤਾਂ ਮੰਮੀ ਹੋਤੀ ਹੈ।
ਜੇ ਨਹੀਂ ਪਤਾ ਦੱਸ ਦੋ ਨਾ, ਨਹੀਂ ਪਤਾ ਮੰਮੀ।
ਪਤਾ ਨਹੀਂ ਕਿਉਂ ਨਹੀਂ ਪਤਾ? ਹਰ ਕਿਸੇ ਨੂੰ ਪਤਾ ਹੁੰਦਾ ਯਾਰ। ਦੁੱਖ ਤਕਲੀਫ ਹੁੰਦੀ ਹੈ ਯਾਰ ਇਸ ਉਮਰ ਦੇ ਵਿੱਚ ਆ ਕੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਬਾਕੀ ਧਿਆਨ ਰੱਖਿਆ ਕਰੋ ਆਪਣੇ ਮੰਮੀ ਡੈਡੀ ਦਾ ਯਾਰ। ਬਾਕੀ ਇਹਨਾਂ ਨੂੰ ਮਿਲੋ।
ਮੈਨੂੰ ਕੀ ਮਿਲਣਾ, ਮੈਨੂੰ ਮਿਲਦੇ ਹੀ ਰਹਿੰਦੇ ਨੇ। ਲੋ ਜੀ, ਆਪਾਂ ਚੌਲ ਖਾ ਰਹੇ ਹਾਂ, ਚੌਲ ਬਣ ਗਏ। ਇਹ ਕੁੜੀ ਸਿੱਧਾ ਹੀ। ਹਾਂਜੀ ਫੈਮਿਲੀ, ਆਪਾਂ ਖਾ ਰਹੇ ਸੀਗੇ ਚੌਲ, ਅੱਜ ਤੁਸੀਂ ਖਾ ਲਓ ਸਾਰੇ ਜਣੇ।
ਤੂੰ ਵੀ ਖਾ।
ਚਾਹੀਦਾ ਬਣਾਇਆ ਨਹੀਂ।
ਹੂੰ।
ਹੁਣ ਜ਼ਿਆਦਾ ਪਿਆ ਨਾ।
ਮੈਨੂੰ ਤਾਂ ਲੱਗ ਰਿਹਾ ਮਿਰਚਾਂ ਜ਼ਿਆਦਾ ਨੇ।
ਹਾਂਜੀ ਫੈਮਿਲੀ, ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ, ਕਿਉਂਕਿ ਬਲੌਗ ਹੁਣ ਮੈਂ ਸ਼ਾਰਟ ਹੀ ਸ਼ਾਰਟ ਹੀ ਬਣਾਉਣੀ ਆ। ਹਟ ਜਾ।
ਕਿਉਂਕਿ ਲੰਬੇ ਬਲੌਗ ਦੇਖਣਾ ਕੋਈ ਪਸੰਦ ਨਹੀਂ ਕਰਦਾ।
ਹਾਂ, ਹਾਂਜੀ ਫੈਮਿਲੀ, ਚਲੋ ਅੱਜ ਦੇ ਬਲੌਗ ਦਾ ਐਂਡ ਇੱਥੇ ਹੀ ਕਰਦੇ ਹਾਂ। I hope ਤੁਹਾਨੂੰ ਜਿਹੜਾ ਇਹ ਛੋਟੂ ਜਿਹਾ ਬਲੌਗ ਆ ਵਧੀਆ ਲੱਗਿਆ ਹੋਣਾ। ਥੋੜਾ ਜਿਹਾ ਵਧੀਆ ਲੱਗਿਆ ਹੋਵੇ, ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ, ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਪਿਆਰੇ ਕਮੈਂਟ ਕਰਿਆ ਕਰੋ ਤੇ ਨਾਲ ਨੋਟੀਫਿਕੇਸ਼ਨ ਵਾਲਾ ਬੈਲ ਨੂੰ ਜਿਹੜਾ ਹਿੱਟ ਕਰ ਲਓ। ਉਹਦੇ ਨਾਲ ਕੀ ਹੋਊਗਾ, ਜਦੋਂ ਮੈਂ ਕੋਈ ਵੀਡੀਓ ਅਪਲੋਡ ਕਰੂੰਗੀ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਊਗਾ। ਤੇ ਐਕਚੁਅਲੀ ਮੈਂ ਥੋੜੀ ਜਿਹੀ ਨੈਪ ਲੈ ਲਈ ਸੀਗੀ, ਫਿਰ ਮੈਨੂੰ ਯਾਦ ਆਇਆ, ਇਹਨਾਂ ਨੇ ਮੈਨੂੰ ਉਠਾਤਾ, ਲਾਈਟ ਭੱਜ ਗਈ, ਪ੍ਰੀਤ ਨੇ ਤੇ ਪੂਜਾ ਨੇ ਉਠਾਤਾ।
ਉਹ ਕੀ ਹੁੰਦਾ?
ਨੈਪ ਮੈਨੇ ਝਪਕੀ, ਹਾਂ, ਸੋ ਗਈ ਸੀ ਤੇ ਇਹਨਾਂ ਨੇ ਮੈਨੂੰ ਯਾਦ ਕਰਾਇਆ ਬਲੌਗ the we and ਨਹੀਂ ਕੀਤਾ।
ਝੱਕੀ।
ਫਿਰ ਮੈਂ ਕਿਹਾ ਚਲੋ ਬਲੌਗ ਦਾ ਆਪਾਂ ਐਂਡ ਕਰ ਦਿੰਦੇ ਹਾਂ। ਚਲੋ ਠੀਕ ਹੈ ਫੈਮਿਲੀ, ਆਪਾਂ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਸੀਂ ਬਣੇ ਰਹੋ, ਜੁੜੇ ਰਹੋ, ਸਕਿਪ ਨਾ ਕਰਿਓ, ਬਲੌਗ ਨੂੰ ਪੂਰਾ ਵਾਚ ਕਰਿਓ। Bye, love you, good night, take care.